ਸਾਰੇ ਵੀਰ ਭਾਈਆਂ ਨੂੰ ਵਾਹਿਗੁਰੂ ਜੀ ਕਾ ਜੀ। ਤੇ ਸਾਡੀ ਕੰਮ ਦੀ ਤੁਸੀਂ ਪ੍ਰਸ਼ੰਸਾ ਤਾਂ ਕਰਦੇ ਨੇ ਕਿ।
ਨਹੀਂ ਜੇ ਤੇ ਪ੍ਰਸ਼ੰਸਾ ਤੈਨੂੰ ਬਾਹਰ ਤੇ ਹੋਈ ਫੋਨ ਆਈ ਜਾਂਦੇ, ਕਿੰਨੇ ਫੋਨ ਵਾਲੇ ਤੈਨੂੰ, ਪੰਜ ਸੱਤ ਜਣਾਂ ਨੂੰ ਤਾਂ ਮੈਂ ਨੰਬਰ ਲੈ ਲਿਆ, ਫਿਰ ਇੱਥੇ ਵੀ ਤੈਨੂੰ ਕੰਮ ਨੂੰ ਇੱਕ ਬੰਦਾ ਫੋਨ ਕਰਦਾ ਵੀ ਕਰ ਜਾ।
ਹੈਂ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨਾ ਨਾ ਹੈ ਨਹੀਂ। ਬਈ ਉਹ
ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਜੀ।
ਕਿੱਥੇ ਰੱਖਿਆ?
ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ।
ਜ਼ਿਆਦੇ ਹਾਂ, ਜ਼ਿਆਦਾ।
ਸੋ
ਆਹੇ ਆ।
ਪੇਂਟਰ ਬਾਬੂ ਦਾ ਤੁਹਾਨੂੰ ਪਤਾ ਹੀ ਹੈ ਜੀ ਵੀ ਗੜਬੜ ਹੋਈ ਵੀ ਸੀ ਥੋੜ੍ਹੀ ਜਿਹੀ, ਸੌਟ ਆਊਟ ਤਾਂ ਕਰੀ, ਪਰ ਟਾਈਮ ਹੁਣ ਸਾਢੇ ਅੱਠ ਦੇ ਕਰੀਬ ਹੋ ਚੱਲਿਆ ਜੀ। ਉਹ ਮੈਂ ਉਹਨੂੰ ਫੋਨ ਕਰਿਆ, ਕਹਿੰਦਾ ਜੀ ਮੀਂਹ ਪੈ ਰਿਹਾ ਕਿਤੇ ਚਮਕੌਰ ਸਾਹਿਬ ਤੋਂ ਅੱਗੇ ਖੜ੍ਹਾ ਹੈ। ਇੱਧਰ ਨਿਕਲੀ ਵੀ ਆ ਧੁੱਪ, ਪਤਾ ਨਹੀਂ ਉਹ ਝੂਠ ਬੋਲਦਾ ਕਿ ਸੱਚ ਬੋਲਦਾ। ਫੋਨ ਦੋ ਬੈਲਾਂ ਵੱਜਣ ਦੀ ਸਾਰੇ ਉਹਨੇ ਚੱਕ ਲਿਆ। ਮੈਨੂੰ ਮੈਂ ਆਪਣੇ ਆਪਣੇ ਆਪ 'ਚ ਜੱਜਮੈਂਟ ਮੈਂ ਇਹ ਲਾਉਂਦਾ ਸੀ ਵੀ ਜੋ ਮੋਟਰਸਾਈਕਲ ਪਰ ਆਉਂਦਾ ਹੋਇਆ ਤਾਂ ਉਹਨੇ ਫੋਨ ਨਹੀਂ ਚੱਕਣਾ ਹੈਗਾ। ਉਹਨੇ ਦੋ ਕੁ ਬੈਲਾਂ ਵੱਜਦੀ ਸਾਰੇ ਫੋਨ ਚੱਕ ਲਿਆ, ਕਹਿੰਦਾ ਬਾਈ ਮੀਂਹ ਪੈਂਦਾ ਵੀ ਮੈਂ ਚਮਕੌਰ ਸਾਹਿਬ ਤੋਂ ਅੱਗੇ ਕਿਤੇ ਖੜ੍ਹਾ ਹਾਂ, ਪਰ ਜਿਹੜੇ ਹਿਸਾਬ ਨਾਲ ਮੈਨੂੰ ਧੁੱਪ ਨਿਕਲੀ ਹੋਈ ਲੱਗਦੀ, ਬੱਦਲ ਤਾਂ ਕਿਤੇ ਹੋਣਾ ਹੀ ਨਹੀਂ। ਹੁਣ ਪਤਾ ਨਹੀਂ ਝੂਠ ਬੋਲਦਾ ਕਿ ਸੱਚ ਬੋਲਦਾ, ਇਹ ਹੁਣ ਪਰਮਾਤਮਾ ਹੀ ਜਾਣਦਾ। ਅਤੇ ਉੱਧਰ ਸੰਦੀਪ ਕੌਰ ਦਾ ਵੱਜ ਗਿਆ ਫੋਨ, ਪਹਿਲਾਂ ਦੇਖਾਂ ਕਿਹਦਾ ਆ ਗਿਆ। ਹਾਂਜੀ, ਹੈਲੋ, ਹਾਂ ਸੁਰਿੰਦਰ ਆਂਟੀ ਉਰੀ ਆ? ਓਕੇ ਓਕੇ ਠੀਕ ਆ। ਸੁਰਿੰਦਰ ਉੱਧਰ ਜਸ ਕਰਨ ਬੁਲਾਉਂਦਾ ਤੈਨੂੰ, ਕਹਿੰਦਾ ਮੰਮੀ ਨੇ ਬੁਲਾਇਆ ਉਹਦੀ ਨੇ, ਨਾਲੇ ਪ੍ਰੈਸ ਲੈ ਜੀ। ਅਤੇ ਗੱਲ ਹੈਗੀ ਇੱਦਾਂ ਦੀ ਹੁਣ ਵੀ ਜੇ ਉਹ ਨਹੀਂ ਆਉਂਦਾ ਅਸੀਂ ਤਾਂ ਕੋਈ ਡੱਕਾ ਤੋੜੀਏ। ਚਲੋ ਅਤੇ ਆ ਨਾ ਹੁਣ ਐਂ ਕਰਨਾ ਜੀ ਆਪਾਂ ਨੇ, ਜੇ ਪੇਂਟਰ ਨਹੀਂ ਵੀ ਆਉਂਦਾ ਤਾਂ ਆਪ ਤਾਂ ਕੂਚੀਆਂ ਮਾਰੂਗੇ ਹੀ। ਆਹ ਕਮਰਾ ਵਿਹਲਾ ਕਰਨਾ ਪੈਣਾ, ਇਹਨਾਂ ਦੀ ਰਸੋਈ ਵਿਹਲੀ ਕਰਨੀ ਪੈਣੀ ਹੈ। ਕੰਮ ਤਾਂ ਆਪਣਾ ਮੈਂ ਕਹਿੰਦਾ ਬਸ ਇੱਕ ਆਹ ਰਸੋਈ ਦਾ ਰਹਿ ਗਿਆ ਜੀ, ਇੱਕ ਆਹ ਕਮਰੇ ਦਾ ਰਹਿ ਗਿਆ, ਬਾਕੀ ਆਹ ਟਾਕੀਆਂ ਟੁਕੀਆਂ ਨੂੰ ਰਹਿ ਗਿਆ ਜੀ, ਜਿਹੜਾ ਇੱਥੇ ਬਰਾਊਨ ਪੇਂਟ ਹੋਣਾ ਆ। ਬਾਕੀ ਥੋੜ੍ਹਾ ਜਿਹਾ ਡਿਜ਼ਾਈਨ ਡਿਜ਼ੂਨ ਪਾਉਣ ਨੂੰ ਰਹਿੰਦੇ ਆਏ ਤਾਂ ਆਊਗਾ, ਇਹੋ ਜਿਹੀ ਤਾਂ ਨਹੀਂ ਗੱਲ ਹੈਗੀ ਵੀ ਨਾ ਆਵੇ। ਫਿਰ ਚੱਕ ਕੇ ਨਹੀਂ ਲਿਆਉਂਗਾ ਮੈਂ, ਗੱਡੀ 'ਤੇ ਜਾ ਕੇ ਕਿਡਨੈਪ ਕਰ ਲਿਆਉਂਗਾ, ਜਾਂ ਮੈਂ ਉਹਦੇ ਪਰੇ ਆ ਗਿਆ, ਆਪਣੀ ਆਈ ਪਰੇ ਆ ਗਿਆ। ਅਤੇ ਇੱਕ ਉਹ ਗੈਂ ਵਾਲਾ ਅੰਦਰ 'ਤੇ ਰਹਿ ਗਿਆ ਕੰਮ। ਬਾਕੀ ਤਾਂ ਤਕਰੀਬਨ ਤਕਰੀਬਨ ਲੱਗੇ ਜਾਣੀਆਂ, ਪਰ ਫਿਰ ਵੀ ਦੋ ਜਾਂ ਤਿੰਨ ਦਿਹਾੜੀਆਂ ਉਹਦੀਆਂ ਉਰੇ ਹੋਰ। ਤੇ ਹੁਣ ਮਿਲਦੇ ਆ ਫਿਰ ਤੁਹਾਨੂੰ ਅਟ ਕੇ। ਅਜੇ ਪ੍ਰਸਾਦੇ ਪਾਣੀ ਦਾ ਚੱਲ ਰਿਹਾ ਜੀ ਸਾਡਾ ਸਿਸਟਮ ਅੰਦਰ, ਹਾਜ਼ਰੀ ਜੀ ਕਰਕੇ ਫਿਰ ਜੁੜਦੇ ਆ ਕਿਧਰੇ ਇਹਨਾਂ ਕੰਮ ਪਰ। ਲਓ ਜੀ, ਕੋਈ ਖਾਂਦਾ ਕਹਿੰਦਾ ਮੂਲੀਆਂ ਦੇ ਪਰੌਂਠੇ, ਹੈਂ, ਕੋਈ ਖਾਂਦਾ ਆਲੂਆਂ ਦੇ ਪਰੌਂਠੇ, ਕੋਈ ਖਾਂਦਾ ਘੀਆ ਦੇ ਪਰੌਂਠੇ,
ਇਹ ਕਹਿੰਦੇ ਚੀਨੀ।
ਇਹ ਖਾਂਦੇ ਆ ਚੀਨੀ ਦੇ ਪਰੌਂਠੇ ਜੀ। ਸੰਦੀਪ ਨੇ ਬਣਵਾਏ ਜੀ ਚੀਨੀ ਦੇ ਪਰੌਂਠੇ ਅੱਜ।
ਆ ਲੈ ਚਮਚਾ ਲਾ ਦੇ।
ਹਾਂ, ਸਤਿ ਸ੍ਰੀ ਅਕਾਲ ਵੀ ਬੁਲਾਉਣੀ ਹੁੰਦੀ ਕੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਮੈਂ ਕਹਿੰਦਾ ਰਸੋਈ ਦੇ ਨੰਬਰ ਨਾਲ ਲਾਓ ਤੇ ਰਸੋਈ ਦੀ ਹਾਲਤ ਥੋੜ੍ਹੀ ਜਿਹੀ ਜ਼ਿਆਦਾ ਖਰਾਬ ਆ।
ਐ ਆ ਰਸੋਈ ਦਾ ਤਾਂ ਕਰਨਾ ਤਾਂ ਹੈ ਰਸੋਈ 'ਚ ਵੀ।
ਹੂੰ
ਐ ਆ ਵੀ ਕਮਰਿਆਂ ਦਾ ਨਿਬੜ ਜੂ, ਫਿਰ ਐਂਡ ਤੇ ਰਸੋਈ ਹੋ ਰਹਿ ਜੂ।
ਇਹ ਸਿਲੰਡਰ ਤੁਹਾਨੂੰ ਇੱਕ ਇੱਕ ਅੱਧੇ ਦਿਨ ਤਾਂ ਬਾਹਰ ਕੱਢਣਾ ਹੀ ਪੈਣਾ, ਜਦੇ ਕਹਿ ਦਿੰਦੇ ਜਦੇ ਜਦੇ ਜਾ ਕੇ ਰਸੋਈ ਉਹ ਰੋਟੀ ਪਾਣੀ ਵੀ ਬਣਾਉਣਾ।
ਉਹ ਤਾਂ ਬਾਹਰ ਕੱਢ ਕੇ ਬਣ ਜੂਗਾ, ਉੱਥੇ ਰੱਖ ਲੈਣਗੇ, ਉੱਧਰ ਕਰਤਾ ਉਹਨਾਂ ਨੇ ਰੰਗ।
ਇਹਨੂੰ ਤਾਂ ਬੰਦ ਕਰ ਦੇ, ਗੋਭੀ ਥੱਲੇ ਲਾਉਣੀ ਤਾਂ ਹੁਣ। ਪੇਂਟਰ ਤਾਂ ਆਇਆ ਨਹੀਂ ਜੀ, ਪ੍ਰੈਸ ਵਾਲਾ ਜ਼ਰੂਰ ਆ ਪ੍ਰੈਸ ਵਾਲਾ ਜ਼ਰੂਰ ਆ ਗਿਆ।
ਇਹ ਜਾਊ ਕੈਨੇਡਾ, ਕੈਨੇਡਾ ਜਾਊ,
ਨੇੜੇ ਨਾ ਤੇੜੇ ਅਮਰੀਕਾ, ਕੈਨੇਡਾ ਸਾਰੇ ਪਾਸੇ ਭੇਜਣਾ।
ਤੇਰੇ ਨਾਲ ਤੇਰੇ। ਹਾਂ,
ਉਹ ਹੁਣ ਕਿਆ ਲੱਗਿਆ ਕਰ ਤੂੰ ਤਾਂ ਐਂ ਤਾਂ ਜਿੱਕਣਾ ਮੈਂ ਨਜ਼ਰ ਲਾਤੀ।
ਝਾੜਨ ਲੱਗਿਆ ਨੂੰ, ਝਾੜਨ ਲੱਗਿਆ ਕਾਰ ਚ।
ਹਾਂ, ਉਹ ਮੈਨੂੰ ਵੀ ਦਿਖਾ ਦੇ ਕਿਆ ਆਈਟਮ ਪਾਈ ਵੀ ਇਹਦੇ 'ਚ, ਕਿਆ ਝਾੜਨ ਲੱਗਿਆ ਤੂੰ। ਤੂੰ ਤਾਂ ਭੱਜਿਆ ਜਾਂਦਾ ਜਿਹੜਾ ਲੜ ਪਿਆ ਹੁੰਦਾ ਮੇਰੇ ਨਾਲ। ਅੱਛਾ, ਇਹ ਬਾਕੀ ਕੋਲਿਆਂ ਵਾਲੀ ਹੈ ਤੇਰੀ, ਇਹ ਸੁਆਹ ਝਾੜਨ ਲੱਗਿਆ ਇਹਦੇ 'ਚ ਤਾਂ ਸੁਆਹ। ਚਲ ਲੱਗ ਗਿਆ ਲੋਕ, ਬਸ ਝੜ ਗਈ ਹੁਣ ਤਾਂ।
ਅਰੇ ਤਾਂ ਕਿੱਥੇ
ਹਾਂ, ਹਜੇ ਤਾਂ ਸ਼ੁਰੂਆਤ ਆ। ਕਿਆ ਨਾਮ ਤੇਰਾ? ਰਜਿੰਦਰ?
ਪਿਆ ਤੋਂ ਪਿੱਛੇ ਪਿਆ ਤੋਂ ਪਿੱਛੇ।
ਹਾਂ, ਨਹੀਂ ਮੈਂ ਤੈਨੂੰ ਕਿਆ ਪੁੱਛਦਾ, ਤੇਰਾ ਨਾਮ ਰਜਿੰਦਰ ਆ ਕਿਆ ਹੈ?
ਰਜਿੰਦਰ।
ਚੌਦਾਂ ਨੰਬਰ। ਕਿਹੜੀ ਕਿਹੜੀ ਗੇਮ ਖੇਲਦਾ?
ਗੇਮ ਨਹੀਂ, ਯਾਤਰਾ ਕਰਨੇ ਗਏ ਥੇ ਅਸੀਂ।
ਅੱਛਾ, ਯਾਤਰਾ ਦੀ ਟੀ-ਸ਼ਰਟ ਆ ਇਹ।
ਅਸੀਂ ਗਏ ਥੇ, ਗਏ ਥੇ ਕਮ ਸੇ ਕਮ ਡੇਢ ਸੌ ਬੰਦੇ।
ਕਿੱਥੇ?
ਆ ਹਰਿਦੁਆਰ।
ਅੱਛਾ, ਹਰਿਦੁਆਰ ਗਏ ਸੀ। ਹਰਿਦੁਆਰ ਪੈਦਲ?
ਪੈਦਲ ਹੀ ਗਏ ਥੇ।
ਠੀਕ ਆ, ਚੱਲ ਵਧੀਆ। ਕਿਆ ਰੇਟ ਮਿਲਦਾ ਕੋਲਾ?
ਕੋਲਾ ਤਾਂ ਵੀਰੇ ਬਹੁਤ ਮਹਿੰਗਾ ਕਰਤਾ ਸਾਲੇ ਨੇ, ਜਬ ਤੱਕ ਜਬ ਤੱਕ ਮੀਂਹ ਪਿਆ ਤਬ ਸੇ।
ਹਾਂ, ਅੱਛਾ,
पहले तो सस्ता था,
ਹਾਂ, ਹੁਣ ਕਿਆ ਰੇਟ ਆ?
अब तो अब पैंठ रुपए करता, पहले ਪੰਜਾਹ ਪਚਵੰਜਾ ਪੰਜਾਹ ਪਚਵੰਜਾ ਬਵੰਜਾ ऐसे मिलता था।
ਅੱਛਾ ਅੱਛਾ,
क्या?
ਇਹ ਬਣਦਾ ਵੀ
बनता नहीं है बापू, वो राजस्थान उधर से आता था, उधर ਮੀਂਹ ਪੈ ਗਿਆ, ਜਿਹੜੇ ਖਾੜ ਬਣਾਏ ਹੁੰਦੇ ਉਹ ਭਰ ਗਏ ਸਾਰੇ।
ਹੈਂ? ਹਾਂ ਹਾਂ,
ਹੂੰ ਬਣਦਾ ਤਾਂ ਹੈ, ਅੱਧ ਅੱਧ ਜਲੀ ਲੱਕੜੀ ਰੱਖਣੀ ਪੈਂਦੀ ਹੈ ਇਹ।
अब ਮੀਂਹ ਜਦ नहीं
ਲੱਕੜੀਆਂ ਕਈ ਜਗ੍ਹਾ ਬਣੀਆਂ ਹੋਈਆਂ ਗੁੰਮਟੀਆਂ ਜਿਹੀਆਂ।
ਮੈਂ ਦੇਖਿਆ ਮੇਰੇ ਨਾਨਾ ਉੱਥੇ ਬਣਾਉਂਦਾ ਹੁੰਦਾ ਸੀ, ਮੇਰੇ ਨਾਨਕਿਆਂ ਉਹਨੇ ਚੀਲ ਦੀਆਂ ਲੱਕੜਾਂ ਜੇ ਉਹ ਇਕੱਠੀਆਂ ਕਰਕੇ ਬਹੁਤ ਬੜਾ ਗਰਾਜਾ ਲਾ ਲੈਣਾ, ਉਹਦੇ ਪਰ ਮਿੱਟੀ ਪੱਥ ਦੇਣੀ,
ਹਾਂ ਹਾਂ,
ना, ये तो ये
ਉਹਦੇ ਵਿੱਚ ਫਿਰ ਅੱਗ ਲਾ ਦੇਣੀ ਉਹਨੂੰ, ਬਾ ਉਹਨੂੰ ਸੁਲਗੀ ਜਾਣਾ ਪੰਜ ਸੱਤ ਦਿਨ ਪੂਰੀ ਅੱਗ ਨਹੀਂ ਬਲਣ ਦੇਣੀ, ਵਿੱਚ ਵਿੱਚ ਅੱਗ ਬਾਲਣੀ ਨਹੀਂ, ਸੁਲਗੀ ਜਾਣਾ ਸੁਲਗੀ ਜਾਣਾ।
ਇੱਕ ਅੱਗ ਨਹੀਂ ਬਲਣ ਦੇਣੀ।
ਬਾ ਫਿਰ ਅੱਬ ਉਹ ਤੋਂ ਬਾਅਦ ਜਦ ਟਾਈਮ ਜ਼ਿਆਦਾ ਹੋ ਜਾਣਾ, ਫਿਰ ਉਹਨੂੰ ਉਧੇੜ ਕੇ ਵਿੱਚ ਤੇ ਕੋਲਾ ਕੱਢ ਲੈਣਾ।
ਬਸ
जैसे पहले घड़े पकते थे ऐसा ही मामला है।
ਹਾਂ।
ਉਹ ਗੁੰਮਟੀ ਜੀ ਪੱਥ ਲੈਂਦੇ ਆ ਮਿੱਟੀ ਦੀ, ਵਿੱਚ ਰੱਖ ਲੈਂਦੇ ਲੱਕੜੀ।
ਹੂੰ
ये राजस्थान में ज्यादा बनता है।
ਹੂੰ
ਰਾਜਸਥਾਨ ਦਾ ਬਹੁਤ ਬਣਦਾ।
ਇੱਕ ਕਿੱਕੜ ਦਾ ਲੱਕ- ਕਿੱਕੜ ਦੀ ਲੱਕੜ ਦਾ ਵਧੀਆ ਕੋਲਾ ਹੈ।
ਪੱਕੀ ਲੱਕੜ ਦਾ ਹੀ ਬਣਦਾ ਹੁੰਦਾ, ਕੱਚੀ ਲੱਕੜ ਦਾ ਤਾਂ ਬਣਨੀ ਨਹੀਂ।
ਟਾਹਲੀ ਦੀ ਕਰ।
ਚਲ ਕਰਤਾ ਬੈਗ। ਕੋਈ ਰਹਿ ਜੂਗਾ ਕੱਪੜਾ ਬਿਨਾਂ ਪ੍ਰੈਸ ਕਰੇ ਤਾਂ?
ਆ ਭਾਈ ਤੂੰ ਇੱਕ ਚੀਜ਼ ਖੋ ਗਈ।
ਇੱਕ ਚੀਜ਼ ਖੋ ਗਈ, ਇੱਧਰ ਦਾ ਪੰਗਾ ਖੜਾ ਹੋ ਗਿਆ, ਉੱਧਰ ਪੰਗਾ ਸਾਡੀ ਜਾਨ ਨੂੰ ਕੋਈ ਪੇਂਟਰ ਨੇ ਖੜਾ ਕਰਿਆ ਵਾ। ਦਸ ਵੱਜ ਚੱਲੇ, ਹਜੇ ਤੱਕ ਪਹੁੰਚਿਆ ਨਹੀਂ।
ਕਿਆ ਹੋ ਗਿਆ ਨਾ?
ਹਾਂ, ਉਹ ਕਹੀ ਜਾਂਦਾ ਮੀਂਹ ਪੈਂਦਾ, ਕਹਿੰਦਾ ਮੈਂ ਚਮਕੌਰ ਸਾਹਿਬ ਟੱਪਿਆ, ਸੰਧੂਆਂ ਆ ਗਿਆ।
ਲੈ,
ਨਹੀਂ,
ਹਾਂ,
ਉਹ ਬੱਟ ਜਿਹਾ ਹੋਇਆ ਵੀ ਹੋਇਆ।
ਪਤਾ ਨਹੀਂ ਹੁਣ ਦੇਖੀ ਜਾਊਗੀ ਕਿਆ ਬਣਦਾ।
ਨਹੀਂ ਪੈਂਦਾ ਹੈਗਾ।
ਹਾਂ ਚੱਲ, ਇਹਦਾ ਲੌਕ ਨਾ, ਅੱਛਾ ਥੱਲੇ ਨੂੰ ਸੁਆਹ ਨਾ ਗਿਰੇ ਵਿੱਚ ਤੇ ਨਿਕਲ ਕੇ।
ਇਹਨੂੰ ਵੀ ਦੁਬਾਰਾ ਇੱਕ ਵਾਰ ਕਰਾਏ ਲੈਣੀ ਆ
ਉਹ ਨਹੀਂ, ਵੱਧ ਗਰਮ ਹੋ ਗਈ ਪ੍ਰੈਸ।
ਅੱਛਾ, ਕਿਆ ਕਹਿੰਦੀ?
ਇਹਨੂੰ ਸੂਟ ਨੂੰ ਪ੍ਰੈਸ,
ਕਰਵਾ ਲਾ ਜਾਂ ਹੁਣ ਖੜੇਗਾ ਪ੍ਰੈਸ ਵਾਲਾ, ਜਿਹੜਾ ਮਰਜ਼ੀ ਕਰਵਾਈ ਚੱਲ।
ਜਿਹੜਾ ਤੁਸੀਂ ਕੱਲ ਅੱਜ ਪਾਉਣਾ ਹੈ।
ਅੱਜ ਪਾਉਣਾ, ਮੈਂ ਤਾਂ ਰੋਜ਼ ਹੀ ਪਾਉਂਦਾ ਸੂਟ, ਮੈਂ ਨੰਗਾ ਥੋੜ੍ਹਾ ਘੁੰਮਦਾ।
ਲੈ। ਆਹਾ ਆਹਾ,
ਡੈਡੀ ਤੂੰ ਦੋ ਸੌ ਕਹਿੰਦਾ ਤਾ, ਇੱਥੇ ਤਾਂ ਮੈਨੂੰ ਹਜ਼ਾਰ ਰੁਪਏ ਤੱਕ ਗੇਮ ਪਹੁੰਚਦੀ ਲੱਗਦੀ ਹੈ, ਜਿਹੜੇ ਹਿਸਾਬ ਨਾਲ ਕੱਪੜੇ ਨਿਕਲੇ।
ਹਾਂ, ਮੰਮੀ ਬੰਦ ਕਰਾਤੀ ਤੀ ਹੈ,
ਆ ਆ ਆ ਆ ਸਵਾਇਆ ਜੀ ਮੈਂ ਕੁੜਤਾ ਪਜਾਮਾ ਨਵਾਂ।
ਆਂਟੀ ਬੰਦ ਕਰਾਤੀ ਤੀ।
ਹਾਂ,
ਹੁਣ ਤਾਂ ਤੀਸ ਹਫਤੇ में
ਕੁਲਵੰਤ ਕੌਰ ਦੀ ਕੁੜੀ ਹੈ ਇਹ, ਕੁਲਵੰਤ ਕੌਰ।
ਹੈ
ਆਂਟੀ ਦੀ ਕੁੜੀ ਹੈ ਉਹ, ਮਾਂ ਮਾਂ ਨਾਲ ਤੇ ਧੀ ਉੱਪਰੇ ਜਾਊ ਦੋ ਕਰਮਾਂ।
ਪਤਾ ਮੈਨੂੰ।
ਤੈਂ ਦੇਖੀ ਆ ਉਹਨੇ ਕੁਲਵੰਤ ਕੌਰ ਦੇਖੀ ਹੋਣੀ ਆ।
ਉਹ ਸਤਾਰਾਂ ਸਾਲ ਹੋ ਗਏ ਸਾਨੂੰ ਆਤੇ ਆਤੇ,
ਹਾਂ
ਹਾਂ
ਜਬ ਤੁਸੀਂ ਬੱਸ ਚਲਾਤੇ ਥੇ।
ਹਾਂ, ਉੱਥੇ ਮਿਲਦੇ ਹੁੰਦੇ ਮੈਨੂੰ ਜਟਾਣੇ,
ਹਾਂ
ਬਸ ਠੀਕ ਠਾਕ।
ਜਟਾਣੇ ਆਉਂਦੇ ਹੀ ਮਿਲਦੇ ਹੁੰਦੇ ਮੈਨੂੰ ਇਹ।
ਹੂੰ
ਉਹ ਤਾਂ ਸਤਾਰਾਂ ਸਾਲ ਹੋ ਗਏ ਸਾਨੂੰ।
ਹੂੰ।
ਕਿੰਨੇ ਕਿਲੋ ਦੀ ਪ੍ਰੈਸ ਹੈ?
ਇਹ ਲੈ ਕੇ ਆਇਆ ਸਾਢੇ ਨੌ ਕਿਲੋ ਕੀ। ਅਬ ਰਹਿ ਗਈ ਹੋਗੀ ਕੋਈ ਸਾਢੇ ਅੱਠ, ਸਾਢੇ ਸਾਢੇ ਸੱਤ।
ਕਿਲੋ ਕਸਾਤੀ ਕੰਮ ਕਰ ਕਰਕੇ।
ਉਹ ਜਰ ਲਗਈ ਜਾਂਦੀ ਹੈ, ਖਰ ਚਲੀ ਜਾਂਦੀ ਹੈ ਕੰਮ।
ਹਾਂ ਹਾਂ
ਤੇਰੀ ਘਰ ਵਾਲੀ ਤਾਂ ਕੋਈ ਗੱਲ ਨਹੀਂ ਸੁਣਦੀ।
ਚਲੋ ਮਿਲਦੇ ਆ ਜੀ ਫੇਰ ਤੁਹਾਨੂੰ ਉੱਠ ਕੇ।
ਪਤਾ ਨਹੀਂ ਕੱਪੜੇ
ਆ ਖਾਇਓ ਮੈਂ ਕਿਹਾ ਆਹ ਉਹ ਦਾਦਾ
ਅੱਜ ਇਹ ਕਣਕ ਦਾ ਕੰਮ ਨਿਬੇੜ ਦੇਣਾ ਜੀ ਸਾਰੇ ਅੱਜ।
ਹਾਂ,
ਢੋਲ 'ਚ ਪਾ ਕੇ ਇਹਨੂੰ ਬੰਦ ਕਰੋ। ਅੱਜ ਕੈੜੀ ਜੀ ਧੁੱਪ ਇਹਨੂੰ ਲੱਗ ਗਈ ਇੱਕ ਵਾਰ।
ਆਹ ਤਾਂ ਪਿਹਾ ਲੈਣੀ ਹੈ,
ਹਾਂ,
ਦਹੀਂ
ਉਹ ਧੋਣੀ ਹੈ।
ਉੱਪਰ ਰਹਿ ਗਈ ਆ।
ਪ੍ਰੈਸ ਪਰ ਵਜਨ ਤਾਂ ਨਹੀਂ ਦਿੰਦਾ ਤੂੰ? ਵਜਨ ਪ੍ਰੈਸ ਦਾ ਤਾਂ ਆਪਣੀ ਵਜਨ ਬਥੇਰਾ ਨਾ, ਘਮਾਉਂਦਾ ਹੀ ਆ ਬਸ ਉੱਪਰ। ਹੁਣ
ਇਹਦੇ ਹੀ ਵਜਨ
ਇਹਨਾਂ ਦਾ ਪੂਰਾ ਹੱਥ ਟਿਕਿਆ ਵਾ ਨਾ, ਪੂਰਾ ਹੱਥ ਟਿਕਿਆ ਵਾ, ਸਿੱਧੀ ਤਾਂ ਉੱਥੇ ਹੀ ਲੱਗਦੀ ਹੈ ਜਾ ਕੇ।
ਇਹਨੇ ਹੁਣ ਦਾ ਕਰ ਹੁਣ ਦਾ ਕਰਦਾ ਫਿਰ ਇੱਥੇ ਇਹ ਤਿੰਨ ਚਾਰ ਗੱਡੀਆਂ ਨਿਕਲਦੀਆਂ ਸਾਜਰੀ
ਚੱਲ
ਜਟਾਣਿਆਂ ਤੋਂ।
ਬਸ ਰਹਿ ਗਿਆ ਦੋ ਘੰਟੇ ਦਾ ਕੰਮ ਹੋਰ।
ਦੋ ਘੰਟੇ ਔਰ ਲਾਉਣੇ ਬਸ, ਦਿਹਾੜੀ ਤਾਂ ਪੈ ਗਈ।
ਜਾਣੇ ਤੇ ਕੰਮ ਦੇ ਉੱਪਰ ਹੈ, ਕਿਸੇ ਦਿਨ ਤਾਂ ਸਾਰਾ ਹੀ ਦਿਨ ਹੋ ਜਾਂਦਾ ਹੈ, ਕਿਸੇ ਕਿਸੇ ਦਿਨ ਤਾਂ ਸਾਰਾ ਹੀ ਦਿਨ ਹੋ ਜਾਂਦਾ ਹੈ।
ਹਾਂ
ਅੱਠ ਵਰਤ।
ਚੱਲ ਜ਼ਰੂਰੀ ਆ ਵੀ, ਜ਼ਰੂਰੀ ਆ।
ਹੈਂ।
ਆ ਬੱਲੇ ਆ ਗਏ ਓਏ, ਉਹ ਆ ਗਏ ਬੰਦੇ, ਹਾਰਨ ਮਾਰਦੇ ਆ ਹਾਰਨ। ਡੈਡੀ ਹੁਣ ਦਸ ਵਾਰ ਇਕੱਠਾ ਕਹਿ ਦੀ ਵੀ ਬਹੁਤ ਵਧੀਆ ਕੰਮ ਕਰਿਆ, ਗੁੱਸੇ ਹੋਏ ਪਿਆ ਹੈ।
ਹਾਂ,
ਹਾਂ ਸ਼ੁਕਰ
ਸ਼ੁਕਰ
ਕੰਮ ਸਾਡੀ ਪ੍ਰਸ਼ੰਸਾ ਤਾਂ ਕਰਦੇ ਤੁਸੀਂ।
ਹੈ।
ਸ਼ੁਕਰ ਆ। ਆਹਾ ਕਿਆ ਕਹਿੰਦਾ, ਕਿਆ ਕਹਿ ਗਿਆ?
ਬਾਈ ਸਤਿ ਸ੍ਰੀ ਅਕਾਲ ਸਾਰੇ ਵੀਰ ਭਾਈਆਂ ਨੂੰ, ਬਾਈ ਸਤਿ ਸ੍ਰੀ ਅਕਾਲ ਜੀ। ਤੇ ਸਾਡੀ ਕੰਮ ਦੀ ਤੁਸੀਂ ਪ੍ਰਸ਼ੰਸਾ ਤਾਂ ਕਰਦੇ ਨੇ ਕਿ।
ਨਹੀਂ ਜੇ ਤੇ ਪ੍ਰਸ਼ੰਸਾ ਤੈਨੂੰ ਬਾਹਰ ਤੇ ਹੋਈ ਫੋਨ ਆਈ ਜਾਂਦੇ, ਕਿੰਨੇ ਫੋਨ ਵਾਲੇ ਤੈਨੂੰ, ਪੰਜ ਸੱਤ ਜਣਾਂ ਨੂੰ ਤਾਂ ਮੈਂ ਨੰਬਰ ਲੈ ਲਿਆ। ਫਿਰ ਇੱਥੇ ਵੀ ਤੈਨੂੰ ਕੰਮ ਨੂੰ ਇੱਕ ਬੰਦਾ ਫੋਨ ਕਰਦਾ ਵੀ ਕਰ ਜਾ।
ਅੱਛਾ ਜੀ,
ਜੇ ਤੇਰੇ ਕੰਮ ਦੀ ਪ੍ਰਸ਼ੰਸਾ ਦੀ ਤਾਂ ਹੀ ਤਾਂ ਹੀ ਹੈ ਕਿ ਤੂੰ ਡੈਡੀ ਕਹੂਗਾ ਫੇਰ ਇਹ ਪ੍ਰਸ਼ੰਸਾ ਮੰਨੂਗਾ।
ਇਹਦਾ ਮਤਲਬ ਅੱਜ ਮੇਰਾ ਦਿਲ ਖੁਸ਼ ਹੈ, ਅੱਜ ਕੰਮ ਕਰਨ ਰੂਹ ਕਰੂੰਗੀ ਫਿਰ ਮੇਰੀ।
ਜੇ ਦਿਲ ਖੁਸ਼ ਤਾਂ ਤਾਂ ਹੀ ਆਇਆ, ਨਹੀਂ ਤਾਂ ਭੱਜ ਗਿਆ ਤਾਂ ਪੱਲਾ ਛਡਾ ਕੇ।
ਹਾਂ
ਉਹ ਇਹਨੇ ਲੇਟ ਕਰ ਹੋਇਆ ਵੀ ਲੇਟ
ਹਾਂਜੀ, ਆਦਤ ਪਈ ਹੋਈ ਹੈ ਜੀ। ਹਾਂ, ਕਿਆ ਕਰੀਏ, ਆਦਤ ਆ ਜੀ।
ਤੇਰਾ ਫਾਇਦਾ ਹੋ ਗਿਆ।
ਹਾਂ ਜੀ, ਨਹੀਂ ਹੋ ਗਿਆ ਜੀ।
ਉਹਦਾ ਹੀ ਫਾਇਦਾ।
ਹਾਂ ਇਹਦੇ ਚ ਨਹੀਂ ਤੇਰਾ ਸਮਾਨ ਕੋਈ ਵੀ, ਗੱਡੀ ਦੀ ਡਿੱਗੀ ਖੋਲੀ ਜਾਂਦਾ।
ਭਾਈ ਮੀਂਹ ਪਿਆ ਕਰੇ ਮੀਂਹ
ਹਾਂ ਔਰ ਅੱਜ ਨਹੀਂ ਪਿਆ ਹੈਗਾ ਜਮੀ, ਕੱਲ੍ਹ ਪਿਆ।
ਕੱਲ ਆਪਣੀ ਨਾ ਹੈਗਾ ਅੱਜ ਅੱਜ ਆਪਣੇ ਕਿ ਮੈਂ ਖਿਆਲ ਚ ਘਰ ਤੇ ਤੁਰੇ ਤਾਂ ਮੀਂਹ ਪਿਆ, ਚਮਕੌਰ ਸਾਹਿਬ ਆ ਕੇ ਫਿਰ ਇੱਥੇ ਮੀਂਹ ਪਿਆ ਅੱਜ।
ਹੈਂ ਹਾਂ ਆ ਗਿਆ ਓਏ, ਬੱਲੇ ਬੱਲੇ ਓ ਬਿੰਦੂ ਪੇਂਟਰ ਜੀ ਆ ਗਿਆ। ਮੈਂ ਤਾਂ ਖੁਸ਼ੀ ਬਹੁਤ ਹੋਈ ਮੈਨੂੰ ਤਾਂ, ਮੈਂ ਤਾਂ ਮਾਂ ਵੀ ਫਸ ਗਿਆ ਕਿਤੇ ਬਿੰਦੂ ਨੂੰ ਬੁਲਾ ਕੇ ਉਰੇ।
ਨਹੀਂ ਨਹੀਂ ਬਾਈ,
ਹੁਣ ਪਹਿਲਾਂ ਪਾਣੀ ਚਾਹ ਪਾਣੀ ਤਾਂ ਪੀ ਲਓ, ਕੱਪੜੇ ਬਾਅਦ ਚ ਬਦਲਣੀ।
ਨਹੀਂ, ਚਾਹ ਪਾਣੀ ਲੈ ਬਣਾਓ ਤੁਸੀਂ।
ਹਾਂ, ਚਾਹ ਤਾਂ ਮੈਂ ਸੌਰੀ ਦਾ ਨੌ ਵਜੇ ਦੀ ਬਣਾਈ ਬੈਠਾ ਜਦ ਦਾ ਤੇਰਾ ਫੋਨ ਆਇਆ।
ਆ ਜਾਨੂੰ ਅਸੀਂ ਕੱਪੜੇ ਆਪਾਂ ਨੇ ਪਿੱਛੇ ਰੰਗ ਕਰਨਾ ਜੀ।
ਹਾਂ, ਪਿਛਲੀ ਸਾਈਡ ਕਰਨਾ ਜੀ।
ਅੱਛਾ ਜੀ,
ਹਾਂ, ਘਰ ਦੇ ਚਾਰੇ ਪਾਸੇ ਘੁਮਾ ਦਿਓ ਕੁਚੀ, ਕੋਈ ਸਾਈਡ ਛੱਡਣੀ ਨਹੀਂ ਹੈਗੀ।
ਇੱਕ ਵਾਰੀ ਜਾ ਕੇ ਮਾੜਾ ਨਾਲ ਉੱਥੇ ਉੱਥੇ ਜਾਇਓ, ਕਹਿ ਦਿਓ ਵੀ ਰੰਗ ਮੁੰਡੇ ਕਰਨਾ ਆਉਂਗੇ ਫਿਰ
ਆਪਣਾ ਹੀ ਘਰ ਆ, ਕਿਸੇ ਦਾ ਥੋੜੋ।
ਤਾਂ ਫਿਰ ਵੀ ਕਹਿ ਦਿਓ।
ਉਹ ਆਪਣਾ ਹੀ ਘਰ ਹੈ, ਕਿਸੇ ਦਾ ਥੋੜੋ,
ਠੀਕ ਹੈ, ਠੀਕ ਹੈ।
ਆਪਣਾ ਹੀ ਆ। ਨਹੀਂ, ਤੂੰ ਗੁੱਸੇ ਕਾਤੇ ਹੋ ਗਿਆ ਤਾ?
ਗੁੱਸੇ ਭਾਈ ਵੈਸੇ ਹੀ ਕਿਆ ਦੱਸਾਂ ਹੁਣ ਕਾਹਦੇ ਹੋ ਗਿਆ। ਚਾਹ ਪੀਣੀ ਹੈ ਯਾਰ, ਰੋਟੀ ਦੁਪਹਿਰ ਨੂੰ ਇੱਕ ਵਜੇ ਜੀ।
ਹੋ ਕਹਿ ਦੁੱਖ ਬੋਲ ਕੇ ਤਾਂ ਦੱਸਿਆ ਤਾਂ ਕੀ ਦੱਸਿਆ?
ਹਾਂਜੀ ਹਾਂ ਜੀ, ਮੈਂ ਆਪੇ ਸਮਝ ਗਏ ਬਸ ਭਾਈ।
ਹੈਂ?
ਜਗ੍ਹਾ ਤੇਰੀ ਦਾ ਰੌਲਾ ਦੋ ਬੰਦੇ ਤੇਰੀ ਰੱਖ ਲੈਂਦਾ।
ਨਾ ਮੈਨੂੰ ਡੈਡੀ ਕਹਿੰਦਾ ਰੌਲਾ ਤੇਰਾ ਤਾਂ, ਕਹਿੰਦਾ ਬਦਨਾਮੀ ਸਾਡੀ ਕਰਾਤੀ ਫਰੀ ਦੀ।
ਬਦਨਾਮੀ ਦਾ ਨਹੀਂ ਯਾਰ, ਵੈਸੇ ਹੀ ਭਾਈ ਯਾਰ ਹੁਣ ਗੁੱਸੇ ਹੋ ਕੇ ਗਿਆ, ਚਾਹੇ ਕਾਹਦੇ ਕਰਕੇ ਗਿਆ, ਮਾੜੀ ਮੋਟੀ ਆਪਣੀ ਪ੍ਰੋਬਲਮ ਹੁੰਦੀਆਂ ਕਿ ਨਹੀਂ।
ਹਾਂ
ਹੁਣ ਜਗ੍ਹਾ ਦੇਤੀ ਕਿ ਲੈ ਲਈ?
ਉਹ ਕਰ ਲਿਆ ਉਹਦਾ, ਹੋ ਗਿਆ ਸਮਝੌਤਾ ਉਹਦਾ, ਤੁਸੀਂ ਟੈਨਸ਼ਨ ਲਓ, ਸਮਝੌਤਾ ਹੋ ਗਿਆ, ਕੋਈ ਚੱਕਰ ਨਹੀਂ ਹੈਗਾ।
ਸਮਝੌਤਾ ਹੋ ਗਿਆ। ਹਾਂ ਜੀ।
ਵਾਹਿਗੁਰੂ ਸੱਚਾ ਪਾਤਸ਼ਾਹ, ਸ਼ੁਕਰ ਆ ਪਹੁੰਚ ਗਏ। ਮੈਨੂੰ ਤਾਂ ਆਇਆ ਤਾਂ ਉਮੀਦ ਵੀ ਆਏ ਸਰਦਾਰ ਜੀ, ਪਹੁੰਚਦੇ ਨਹੀਂ ਅਜੇ। ਡੈਡੀ ਕਹਿੰਦੇ ਹੁਣ ਲਗਾਤਾਰ ਦਸ ਵਾਰ ਉਹਨੂੰ,
ਮੈਂ ਤਾਂ ਸੋ ਕਹਿ ਇਹਨੂੰ।
ਉਹਨਾਂ ਸੁਣਿਆ ਬਿੰਦੂ ਆ ਡੈਡੀ ਦੀ ਗੱਲ ਸੁਣ ਯਾਰ ਪਹਿਲਾਂ ਆ ਕੇ,
ਹਾਂਜੀ।
ਉਹ ਭਾਈ ਬਹੁਤ ਵਧੀਆ ਕੰਮ ਕਰਿਆ ਤੈਂ।
ਬਾਕੀ ਕੰਮ ਬਾਅਦ। ਹਾਂ ਹਾਂ
ਆਹੋ, ਕੋਈ ਮਾੜਾ ਨਹੀਂ ਹੈਗਾ।
ਹਾਂ, ਕੋਈ ਮਾੜਾ ਕੰਮ ਨਹੀਂ ਹੈਗਾ ਤੇਰਾ।
ਆਹੋ।
ਹਾਂ, ਕਿੰਨੀ ਕਿੰਨੀ ਪੇਮੈਂਟ ਬਣ ਗਈ ਤੇਰੀ ਇਹਨਾਂ ਦੀ?
दो सौ तीस
ਕਿਆ ਰੇਟ ਕੱਪੜਾ ਲਾਇਆ ਤਾਂ ਇਹ?
जैसे लग जाए।
ਜੈਸੇ ਲੱਗ ਜਾਏ, ਇਹ ਕਿਆ ਗੱਲ ਬਣੀ ਵੀ?
हाँ,
ਉਹਨਾਂ ਦਾ ਤਾਂ ਸੰਦੀਪ ਨੇ ਤਾਂ ਮੈਨੂੰ ਦੋ ਸੌ ਰੁਪਏ ਫੜਾ, ਕਹਿੰਦੀ ਦੋ ਸੌ ਹੀ ਦੇਣਾ।
कोई दो सौ भी बहुत है।
ਹਾਂ, ਬਹੁਤ ਆ। ਆ ਬੱਲੇ ਤੇਰੇ ਸਦਕੇ,
ਮੈਂ ਕਿਹਾ
ਤੀਹ ਤੇ ਵੀਹ ਕਿ ਵੀਹ ਤੇ ਤੀਹ ਤੇ।
ठीक है, कोई गल नहीं।
ਹਾਂ, ਘਰ ਦਾ ਹੀ ਕੰਮ ਆ। ਚੱਕ ਕੱਪੜੇ।
ਕੁੜਤੇ ਪਜਾਮੇ ਨੂੰ ਤਾਂ ਹੋਈ ਓ ਵੀ ਤੀ।
ਹਾਂ ਹਾਂ, ਕੁੜਤੇ ਪਜਾਮੇ ਤੇ ਤਾਂ ਨਜਾਇਜ਼ੇ ਮੰਗੇ ਨੇ, ਇਹਨੂੰ ਤਾਂ ਪਹਿਲਾਂ ਹੀ ਹੋਈ ਵੀ ਤੀ ਯਾਰ। ਫਿਲਮ ਅਸੀਂ ਦੇਖ ਕੇ ਆਏ ਤੇ ਉਦਣ ਫਫੇ ਕੁੱਟਣੀ, ਫਫੇ ਕੁੱਟਣੀ ਆ ਫਿਲਮ।
ਫਫੇ ਕੁੱਟਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਜੇ ਬੁਲਾ, ਹੁਣ ਬੁਲਾਈ ਇਹਨੇ ਭੁੱਲੀ ਫਿਰ।
ਮੈਂ ਨਾ ਕੇ ਆਈ ਸੀ ਨਾ, ਮੈਂ ਬੁਲਾਤੀ ਸੀ, ਬੁਲਾਤੀ ਸੀ, ਮੈਂ ਬੁਲਾਤੀ ਸੀ, ਨਾ ਕੇ ਬੁਲਾਈ ਆ।
ਹੁਣ ਨਹਾ ਕੇ ਪਹਿਲਾਂ ਪਹਿਲਾਂ ਦੂਏ ਲੋਟ, ਪਹਿਲਾਂ ਬਿਨਾਂ ਨਹਾਤੇ ਤੇ ਬੁਲਾਈ ਤੀ, ਹੁਣ ਨਹਾ ਕੇ ਬੁਲਾਤੇ।
ਖੋਲਿਓ ਕੱਪੜੇ ਟਿਕਾਣੇ ਰੱਖੋ ਨੂੰ।
ਉਹ ਖੁੱਲ ਜਾ।
ਯਾਰ ਆਪਣਾ ਆਪਣਾ
ਆਹ ਕੰਮ ਵਧੀਆ ਹੈ ਵਿੱਕੀ, ਆਹ ਕੰਮ ਸਾਰਿਆਂ ਨੂੰ ਵਧੀਆ।
ਬਿੰਦੂ। ਹਾਂਜੀ, ਪ੍ਰੈਸ ਵਾਲਾ ਇਹ ਕੋਈ ਕੋਈ ਕਰ ਸਕਦਾ ਡੈਡੀ, ਹਰੇਕ ਨਹੀਂ ਕਰ ਸਕਦਾ। ਬਿੰਦੂ, ਇੰਨਾ ਗੁੱਸਾ ਕਾਹਤੇ ਦਿਖਾਇਆ ਤਾ ਪਹਿਲਾਂ ਮੈਨੂੰ ਇਹ ਦੱਸ।
ਹਾਂਜੀ। ਚੱਲ ਹੁਣ ਛੱਡ, ਭੁੱਲ ਜਾ ਹੁਣ, ਰਾਤ ਗਈ ਬਾਤ ਗਈ।
ਹਾਂ
ਹਾਂਜੀ, ਤੇ ਹੁਣ ਵੀਡੀਓ ਅਸੀਂ ਵੀ ਬਣਾਈ ਕਰਨੀ ਆ।
ਹਾਂ,
ਹਾਂ, ਅਸੀਂ ਆਪਣੇ ਚੈਨਲ ਤੇ ਬਣਾਈ ਕਰੂੰਗੇ ਆਪਣੇ ਵਾਸਤੇ।
ਮੈਂ ਤਾਂ ਰੋਕਿਆ ਹੀ ਨਹੀਂ ਤੈਨੂੰ, ਕਦੇ ਕਿਹਾ ਤੈਨੂੰ ਵੀ ਤੈਨੂੰ ਵੀ ਤੈਨੂੰ ਨਾ ਵੀਡੀਓ ਬਣਾ।
ਤੈਨੂੰ ਤੈਨੂੰ ਦੇਖ ਦੇਖ ਕੇ ਤੇਰੀ
ਐਨੇ ਹੁਣ ਜੈਲਸੀ ਇੰਨੀ ਇਹਦੇ ਚ ਭਰ ਗਈ ਨਾ ਅੰਦਰ, ਕਹਿੰਦਾ ਮੈਂ ਤੁਹਾਡੇ ਵਿਰੁੱਧ ਚੈਨਲ ਖੜਾ ਕਰ ਦੇਣਾ ਹੁਣ। ਤੇਰੇ ਚੈਨਲ ਦੀ ਪ੍ਰਮੋਸ਼ਨ ਵੀ ਮੈਂ ਹੀ ਕਰਨੀ, ਤੈਨੂੰ ਇਹ ਵੀ ਦੱਸਤਾ ਮੈਂ। ਜਿੱਦਣ ਦਾ ਬਣਾ ਕੇ ਵੀਡੀਓ ਪਾਤੀ ਨਾ, ਉਦਣ ਮੈਂ ਵੀਡੀਓ ਦੇ ਵਿੱਚ ਬੋਲ ਦੇਣਾ ਵੀ ਬਿੰਦੂ ਸਿੰਘ ਫਲਾਣਾ ਪੇਂਟਰ, ਉਹਦਾ ਚੈਨਲ ਦਾ ਭਾਈ ਆਹ ਨਾਮ ਆ। ਭਾਂ ਤੇ ਬਾਲਟੀਆਂ ਵਰਤਾਰ ਗੁੱਸਾ।
ਮੈਂ ਤਾਂ ਹੀ ਆਪਣੇ ਚੈਨਲ ਦਾ ਨਾਮ ਤਾਂ ਹੀ ਦੱਸਿਆ ਵੀ ਆਪਣੇ ਰਾਜੇ ਮੈਂ ਮੈਂ ਕਿਹਾ ਵਿੱਕੀ ਬਾਈ ਦੇ ਮੂੰਹ ਤੇ ਕਹੋਗੇ, ਠੀਕ ਹੈ।
ਹਾਂ ਹਾਂ, ਤੇਰਾ ਫਰਜ਼ ਨਹੀਂ ਤਾਂ ਉਦਣ ਬਾਲਟੇ ਬੁੱਟੇ ਸਭ। ਉਦਣ ਦਾ ਕੰਮ ਗੁੱਸੇ 'ਚ ਚੱਲ ਗਿਆ, ਉਦਣ ਤਾਂ ਇਹ ਸੋਚਿਆ ਨਹੀਂ ਤਾਂ ਵੀ ਮੈਂ ਮੁੜ ਕੇ ਵੀ ਆਉਣਾ।
ਹਾਂ, ਛੱਡ ਦੋ ਸਮਾਨ, ਮੈਂ ਕਿਹਾ ਸਾਰਾ ਕੁਝ ਹੋ।
ਭਾ ਚਲੋ ਪਿੱਠ ਪਿੱਛੇ ਹੀ ਭੱਜ ਗਿਆ ਜੀ, ਮੈਨੂੰ ਮਿਲ ਕੇ ਵੀ ਨਹੀਂ ਗਿਆ, ਡੈਡੀ ਨੂੰ ਕਹਿ ਗਿਆ ਵੀ ਮੈਂ ਚੱਲਿਆ। ਉਧਰ ਕੁੱਤਾ ਕਾਤਾ ਨਾ ਖੁੱਲਾ ਹੋਵੇ ਹੁਣ ਕੋਈ।
ਆਪਾਂ ਨੇ ਇੱਕ ਇੱਧਰ ਪਹਿਲਾਂ ਕਰ ਨਿਬੇੜਦੀ ਹੈ।
ਅਜਾ ਉਧਰਲੀ ਕੰਧ ਰਹਿੰਦੀ ਬਾਹਰਲੀ।
ਆਹ ਕੰਧ ਥੋੜੀ ਸਾਰੀ ਚੂੜੀ ਵਾਲੀ
ਇੱਕ ਤਰ੍ਹਾਂ ਮੈਂ ਥੰਮਲੇ ਕੋਲ ਨੋਟ ਕਰਿਆ ਇਹਨਾਂ ਨੇ, ਆ ਦੇਖ ਥੰਮਲੇ ਕੋਲ ਛੱਡ ਗਿਆ ਡਬਲ ਪੇਂਟ ਮਾਰਨੇ ਨੂੰ।
ਕੋਈ ਗੱਲ ਨਹੀਂ, ਮਾਰ ਦੂੰਗੇ।
ਉਹ ਉੱਥੇ ਉਹ ਦੇਖ, ਆ ਝਾਕਦਾ ਨਾ ਦੇਖ, ਇਹ ਆਹ ਏਰੀਆ ਦੇਖ, ਇੱਥੇ ਤੇ ਲੈ ਕੇ ਇੱਥੇ ਤੱਕ ਆ ਝਾਕਦਾ ਵਿੱਚ ਤੇ, ਇਹ ਸਿੰਗਲ ਹੈ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਜਿੱਦਣ ਤੇਰੇ ਨਾਲ ਹਿਸਾਬ ਕਰਨਾ ਨਾ, ਉਦਣ ਤੇਰੀਆਂ ਕਮੀਆਂ ਦੱਸਣੀਆਂ, ਉਹ ਤੇ ਪਹਿਲਾਂ ਤੈਨੂੰ ਫੁਲਾ ਕੇ ਰੱਖਣਾ ਪੂਰਾ।
ਹਾਂਜੀ,
ਹਾਂ, ਬੱਲੇ ਬੱਲੇ ਬਿੰਦੂ ਪੇਂਟਰ ਵਰਗਾ ਪੇਂਟਰ ਇਹਨੂੰ ਕੋਈ ਬਾਜੀ ਬਾ
ਫਿਰ ਉਹ ਰੰਗ ਕਰਨ ਦਾ ਕੋਈ ਫਾਇਦਾ ਨਹੀਂ ਬਾਈ ਜੇ ਕਮੀਆਂ ਨਾ ਦੱਸੇ ਬੰਦਾ।
ਨਾ, ਫਿਰ ਦੱਸੂਗਾ ਮੈਂ।
ਅੱਜ ਕਈ ਵਾਰੀ ਸਾਤੇ ਹੁਣ ਕਿਤੇ ਰਹਿ ਜਾਂਦਾ ਫਿਰ ਮਾਲਕ, ਹਾਂ, ਜੇ ਮਾਲਕ ਦੱਸੂਗਾ ਨਹੀਂ ਫਿਰ ਉਹਦਾ ਫਾਇਦਾ ਵੀ ਕਿਆ ਜੀ।
ਹਾਂ, ਉਹੀ ਕਮੀਆਂ, ਫਿਰ ਉਹ ਕਮੀਆਂ ਕੀ ਕਿ ਹੋਰ ਕਮੀਆਂ ਕਿਹੜੀਆਂ ਆ? ਫਿਰ ਉਹ ਮਾਲਕ ਦਾ ਵੀ ਕਿਆ ਫਾਇਦਾ ਹੈਗਾ ਜੇ ਉਹਨੇ ਦੱਸਿਆ ਹੀ ਨਾ।
ਹਰਸ਼, ਕਈ ਕਮਰਿਆਂ ਵਿੱਚ ਆਪਾਂ ਨੇ ਜਿਹੜੇ ਦੋ ਬਚ ਗਏ ਉਹਨਾਂ 'ਚ ਇਹੋ ਜਿਹਾ ਕੰਮ ਕਰਨਾ ਵੀ ਕਿਤੇ ਨਾ ਕਿਤੇ ਆਪਣੀ ਮਰਜ਼ੀ ਕੇ ਛੱਡ ਦੇਣਾ ਜਗ੍ਹਾ, ਠੀਕ ਹੈ ਨਾ?
ਹਾਂ ਬਈ ਬਾਅਦ ਚ ਬਾਅਦ ਚ ਦੱਸ।
ਛੱਡਣਾ ਬੱਲਮ ਦੇ ਕੋਲ ਆ
ਹਾਂ ਵੀ ਜਿਹੜਾ ਦਿਖ ਹੀ ਰਿਹਾ।
ਵੀ ਦਿਖੇ ਜਿਹੜਾ ਵੀ ਮਾਲਕ ਨੂੰ ਵੀ ਇੱਥੇ ਕੁਛ ਰਹਿ ਗਿਆ।
ਹਾਂ, ਹੁਣ ਕਸਰਾਂ ਕੱਢੂੰਗਾ ਜਣੀ ਤੂੰ ਰੜਕਾਂ ਕੱਢੂੰਗਾ ਆਪਣੀਆਂ। ਤੇ ਜੇ ਤੂੰ ਆਹ ਗੱਲਾਂ ਪਰ ਆਉਂਦਾ, ਮੈਂ ਹੁਣ ਆ ਵੀ ਟਾਈਮ ਨੋਟ ਕਰਨਾ ਵੀ ਤਾਂ ਫੋਨ ਚਾਰਜ ਕਿੰਨਾ ਟਾਈਮ ਲਾ ਕੇ ਰੱਖਿਆ ਉਰੇ।
ਹਾਂ, ਬਿਜਲੀ ਕਿੰਨੀ ਫੂਕੀ
ਨਹੀਂ, ਐ ਤਾਂ ਹੁਣ ਜਿਹੜੇ ਟਾਈਮ ਹੁਣ ਲੱਗੇ ਆ ਉਹ ਵੀ ਨੋਟ ਕਰਨਾ ਆਪਾਂ ਨੇ।
ਹਾਂ ਹਾਂ, ਉਹ
ਉਹਦਾ ਹੋਇਆ ਗਿਆ ਜੀ, ਵੀਡੀਓ ਚੱਲਦੀ ਨਹੀਂ ਜੀ।
ਇਹਦੇ ਤੇ ਟਾਈਮ ਟੂਮ ਦਾ ਤਾਂ ਕੋਈ ਹੁਣ ਵੇਰਵਾ ਵੀ ਕਿੰਨੇ ਵੱਜ ਕੇ ਕਿੰਨੇ ਮਿੰਟ ਹੋ ਗਏ,
ਹਾਂ,
ਇਹ ਤਾਂ ਹੁਣ ਤੂੰ ਹੀ ਦੱਸੂਗਾ। ਲਿਆਓ ਚਾਹ ਪਾਣੀ ਤਾਂ ਦੇ ਦਿਓ ਇਹਨਾਂ ਨੂੰ ਕੁਛ ਹੁਣ।
ਬਣ ਗਈ।
ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੇ।
ਬਿਸਕੁਟ ਲਿਆਓ, ਬਿਸਕੁਟ ਬੁਸਕੁਟ ਨਾਲ
ਬਿਸਕੁਟ ਲਿਆਓ, ਕਹਿੰਦਾ ਬਿਸਕੁਟ ਖਾ ਕੇ ਕੰਮ ਸ਼ੁਰੂ ਕਰ।
ਪਏ ਆ ਬਿਸਕੁਟ ਫਰਿੱਜ 'ਚ ਪਏ।
ਹਾਂ, ਫਰਿੱਜ 'ਚ ਬਿਸਕੁਟ ਰੱਖੀ ਦੇ ਆ।
ਬਿਸਕੁਟ ਲਿਆਓ ਨੇ।
ਇਹਨਾਂ ਨੂੰ ਤਾਂ ਇਹ ਵੀ ਨੀ ਕਹਿਣਾ ਆਉਂਦਾ ਵੀ ਕਿੱਥੇ ਰੱਖੇ ਵੇ। ਝੂਠ ਝੂਠ ਵੀ ਬੋਲਣਾ ਕਿਸੇ ਢੰਗ ਨਾਲ ਬੋਲ ਹੁੰਦਾ ਹੁੰਦਾ। ਫਰਿੱਜ 'ਚ ਕਿਹੜਾ ਰੱਖਤਾ ਬਿਸਕੁਟ? ਉਹਦਾ ਤਾਂ ਸਾਲਾ ਦਾ ਬ- ਬ- ਗਾਰਾ ਬਣਾਤਾ ਹੋਣਾ, ਪਤਾ ਨਹੀਂ ਕਿੱਥੇ ਸੁੱਤਾ ਘੁੰਮਦੀ ਹੋਣੀ। ਮੈਂ ਹੁਣ ਦੇਖਣ ਚੱਲਿਆ ਫਰਿੱਜ 'ਚ। ਲੈ ਪਹਿਲਾਂ ਫਰਿੱਜ 'ਚ ਦੇਖਦਾ ਤਾਂ ਬਿਸਕੁਟ ਹੈਗੇ ਕਿ ਮੈਂ ਗੱਪਾਂ ਹੀ ਮਾਰੀ ਜਾਂਦੀ।
ਹੈਗੇ ਆ।
ਹੈਗੇ ਆ?
ਹਾਂ।
ਸੁਰਿੰਦਰ ਨੇ ਵੀ ਕੋਈ ਤੜਕਾ ਲਾਤਾ, ਖੁਸ਼ਬੂ ਖੁਸ਼ਬੂ ਠਾਲੀ ਪਈ ਅੰਦਰ ਸਬਜ਼ੀ।
ਭਾਜੀ, ਆ ਚਾਹ ਫੜਾ ਦੋ।
ਮੈਂ ਚਾਹ ਫੜਾ ਦਿੰਦਾ।
ਹੂੰ।
ਆ ਲੱਡੂ ਜੇ ਤਾਂ ਪਏ ਆ।
ਉਹ ਲੱਡੂ ਨਹੀਂ, ਹੇਠਾਂ ਉਹ ਸਬਜ਼ੀ ਵਾਲੇ ਖਾਣੇ ਚ।
ਪੰਜ ਪੰਜ ਵਾਲਾ ਇੱਕ ਇੱਕ ਪੈਕਟ ਦੇ ਦੇਵਾਂ ਉਹਨਾਂ ਨੂੰ। ਆ ਪਿਆ ਟਾਈਗਰ, ਪਾਰਲੇ ਜੀ ਟਾਈਗਰ।
ਪਾਰਲੇ।
ਪਹਿਲਾਂ ਟਾਈਗਰ ਆਉਂਦਾ ਹੁੰਦਾ ਤਾਂ ਇੱਕ। ਰੋਣ ਨਾ ਨਿਆਣੇ, ਰਿਹਾੜ ਨਾ ਕਰਨ, ਵੰਡ ਕੇ ਤਿੰਨ ਪੈਕਟ ਦੇ ਦੇਣਾ ਇਹਦੇ। ਇਹ ਤਾਂ ਹੋਰ ਨਿਕਲਿਆ ਕੋਈ, ਇਹਦੇ ਪਿੱਛੇ ਲੜਾਈ ਹੋ ਜਣੀ ਹੁਣ। ਉਹ ਨਿਕਲਦਾ ਏ, ਪਰ ਹੁਣ ਇੱਕ ਕੰਪਨੀ ਦੇ ਤਿੰਨ ਹੈ ਨਹੀਂ, ਇੱਕ ਅਲੱਗ ਆ, ਇੱਕ ਅਲੱਗ ਆ। ਚੱਲ ਚੱਕ।
ਚਾਹ ਦੇ।
ਨਾ ਚਾਹ ਵੀ ਮੈਂ ਲੈ ਜਾਂਦਾ। ਇਹਨਾਂ ਨੂੰ ਰੱਖੋ ਜੀ ਉਰੇ, ਇਹਨੂੰ ਰੱਖੋ ਉਰੇ, ਇਹਨੂੰ ਫੜੋ ਹੱਥ 'ਚ ਤੇ ਚਲੋ ਜੀ।
ਚਲੋ ਕਰੋ ਜੀ।
ਆ ਲਓ ਜੀ, ਕਿੱਧਰ ਆ ਪੇਂਟਰ ਸਾਹਿਬ? ਬਿਸਕੁਟ ਮੰਗਦੇ ਤੇ ਬਿੰਦੂ ਜੀ, ਆ ਲੈ ਫੜੋ ਜੀ। ਤੂੰ ਨਾਰਾਜ਼ ਨਾ ਹੋ ਜੀ, ਫਰਿੱਜ 'ਚ ਪਏ ਤੇ ਬਿਸਕੁਟ ਵਾਕਈ।
ਬਾਬਾ ਦੋ ਪੁਆਇੰਟ ਬਹੁਤ ਹੈ।
ਦੇਖ ਲੈ, ਭਰਾ ਦੇ ਦੇ ਤੂੰ ਉਹ ਇਹਦੇ ਪਿੱਛੇ ਨਾ ਨਾ ਲੜ ਪਿਓ ਤੁਸੀਂ, ਐਂ ਚੱਲੂਗਾ।
ਠੀਕ ਹੈ।
ਪਾਰਲੇ ਜੀ।
ਪਾਰਲੇ ਜੀ।
ਹਾਂ, ਹੁਣ ਪਾਰਲੇ ਜੀ ਸਾਡਾ ਰੰਗ ਰੁੰਗ ਕਰਕੇ ਸਾਨੂੰ ਪਾਰ ਕਰ ਜੀ, ਵਿਚਾਲੇ ਨਾ ਛੱਡ ਜੀ। ਇੱਕ ਵਾਰ ਤਾਂ ਭੱਜ ਗਿਆ, ਦੁਬਾਰਾ ਭੱਜਣ ਦੀ ਲੋੜ ਨਾ ਪਵੇ।
ਡੈਡੀ ਬੁਲਾਉਂਦਾ ਤੁਹਾਨੂੰ।
ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ।